India news Punjab ਵੱਲੋਂ ਚਲਾਏ ਜਾ ਰਹੇ ਪ੍ਰੋਗਰਾਮ ਚਾਹ ਦੀ ਚਰਚਾ ਦੇ ਵਿੱਚ ਅੱਜ ਜੀਰਾ ਦੇ ਸਮੂਹ ਦੁਕਾਨਦਾਰਾਂ ਦੇ ਨਾਲ ਗੱਲਬਾਤ ਕੀਤੀ ਹੈ, ਕੋਸ਼ਿਸ਼ ਕੀਤੀ ਹੈ ਉਹਨਾਂ ਦੇ ਮਨ ਦੀ ਗੱਲ ਨੂੰ ਟਟੋਲਣ ਦੀ, ਉਹਨਾਂ ਦੇ ਮਨ ਦੀ ਗੱਲ ਨੂੰ ਜਾਣਨ ਦੀ। ਆਉਣ ਵਾਲੇ ਸਮੇਂ ਦੇ ਵਿੱਚ ਇੱਕ ਜੂਨ ਨੂੰ ਕਿਸ ਪਾਰਟੀ ਦੇ ਹੱਕ ਵਿੱਚ ਇਹ ਲੋਕ ਫਤਵਾ ਦੇਣਗੇ, ਇਹ ਗੱਲ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਸੋ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ india news Punjab. Camera person ਦੇ ਨਾਲ ਮੈਂ ਸਤੀਸ਼ ਵਿੱਚ, India news Punjab Zira. India news Punjab ਦੇਖ ਰਹੇ ਸਾਰੇ ਸਰੋਤਿਆਂ ਦਾ ਮੈਂ ਸਤੀਸ਼ ਵਿੱਚ ਸਵਾਗਤ ਕਰਦਾ। ਲੋਕ ਸਭਾ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਸਬੰਧ ਵਿੱਚ india news punjab ਵੱਲੋਂ ਚਲਾਏ ਜਾ ਰਹੇ ਪ੍ਰੋਗਰਾਮ ਚਾਹ ਤੇ ਚਰਚਾ ਦੇ ਵਿੱਚ ਅੱਜ ਜੀਰਾ ਦੇ ਦੁਕਾਨਦਾਰਾਂ ਦੇ ਨਾਲ ਗੱਲਬਾਤ ਕਰਾਂਗੇ, ਕੋਸ਼ਿਸ਼ ਕਰਾਂਗੇ ਉਹਨਾਂ ਦੇ ਮਨ ਦੀ ਗੱਲ ਨੂੰ ਜਾਣਨ ਦੀ, ਉਹਨਾਂ ਕੋਲੋਂ ਪੁੱਛਾਂਗੇ ਕੁਝ ਸਵਾਲ ਕਿ ਇਸ ਵਾਰ ਕਿਸ ਮੈਂਬਰ ਪਾਰਲੀਮੈਂਟ ਨੂੰ ਵੋਟਾਂ ਪਾ ਕੇ ਉਹ ਚੁਣਨਗੇ ਤੇ ਕਿਹੜੇ ਉਹਨਾਂ ਦੇ ਅਜਿਹੇ ਮੁੱਦੇ ਹੋਣਗੇ ਜੋ ਮੈਂਬਰ ਪਾਰਲੀਮੈਂਟ ਵੱਲੋਂ ਹੱਲ ਕਰਵਾਉਣਾ ਚਾਹੁੰਦੇ ਨੇ। ਆਓ ਗੱਲਬਾਤ ਕਰਦੇ ਹਾਂ ਜੀਰਾ ਦੇ ਦੁਕਾਨਦਾਰਾਂ ਦੇ ਨਾਲ। ਲੋਕ ਸਭਾ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਸਬੰਧ ਵਿੱਚ india news punjab ਵੱਲੋਂ ਚਲਾਏ ਗਏ ਪ੍ਰੋਗਰਾਮ ਚਾਹ ਦੀ ਚਰਚਾ ਦੇ ਵਿੱਚ ਇਸ ਟਾਈਮ ਜ਼ੀਰਾ ਵਿਖੇ ਮੌਜੂਦ ਹਾਂ ਔਰ ਇਹਨਾਂ ਚੋਣਾਂ ਨੂੰ ਲੈ ਕੇ ਲੋਕਾਂ ਦੀ ਨਬਜ਼ ਟਟੋਲਣ ਦੀ ਕੋਸ਼ਿਸ਼ ਕਰ ਰਹੇ ਹਾਂ, ਦੁਕਾਨਦਾਰਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਔਰ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਵਾਰ ਕਿਹੜੇ ਅਹਿਮ ਮੁੱਦਿਆਂ ਨੂੰ ਲੈ ਕੇ ਜਿਹੜੀਆਂ ਇਹ ਆਪਣੀ ਵੋਟ ਦਾ ਇਸਤੇਮਾਲ ਕਰਨਗੇ। ਭਾਈ ਸਾਹਿਬ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮੋਹਨ ਲਾਲ ਅਨੇਜਾ।
ਅੱਛਾ, ਇੱਥੋਂ ਦੇ ਹੀ ਰਹਿਣ ਵਾਲੇ ਹੋ?
ਹਾਂਜੀ ਹਾਂਜੀ, ਜੀਰਾ ਦੇ ਲੋਕਲ।
ਤੇ ਇਸ ਵਾਰ ਇੱਕ ਜੂਨ ਨੂੰ ਵੋਟਾਂ ਪੈਣ ਜਾ ਰਹੀਆਂ, ਆਪਣੀ ਵੋਟ ਪਾਉਣ ਜਾਓਗੇ?
ਬਿਲਕੁਲ ਜੀ, ਬਿਲਕੁਲ।
ਕਿਹੜੇ ਇਹੋ ਜਿਹੇ ਅਹਿਮ ਮੁੱਦੇ ਆ ਜਿਨ੍ਹਾਂ ਨੂੰ ਦਿਮਾਗ ਦੇ ਵਿੱਚ ਰੱਖਦੇ ਹੋਏ ਤੁਸੀਂ ਆਪਣੀ ਵੋਟ ਦਾ ਇਸਤੇਮਾਲ ਕਰੋ?
ਸਭ ਤੋਂ ਜ਼ਿਆਦਾ ਦੇਖੋ ਜੀ, ਪੰਜਾਬ ਨਹੀਂ ਸਾਰੇ ਦੇਸ਼ ਦੇ ਵਿੱਚ ਬੇਰੁਜ਼ਗਾਰੀ ਛਾਈ ਹੋਈ ਹੈ। ਸਭ ਤੋਂ ਜ਼ਿਆਦਾ ਜਿਹੜਾ ਉਮੀਦਵਾਰ ਸਾਨੂੰ ਰੋਜ਼ਗਾਰ ਦੇਵੇ, ਦੂਜੀ ਅਮਨ ਸ਼ਾਂਤੀ ਬਹਾਲ ਰੱਖੇ, ਸਾਨੂੰ ਕਿਸੇ ਤਰ੍ਹਾਂ ਦੀ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਹਾਲ ਰਵੇ, ਤੇ ਜਿਹੜਾ ਵੀ ਸਾਡਾ ਕੋਈ ਕਾਰੋਬਾਰ ਕਰਦਾ ਹੈ ਜਾਂ ਸਾਡਾ ਕੋਈ ਕਾਰੋਬਾਰ ਨਹੀਂ ਵੀ ਕਰਦਾ, ਚਾਹੇ ਛੋਟੇ ਤੋਂ ਛੋਟਾ ਕਾਰੋਬਾਰ ਚਾਹੇ ਵੱਡੀ ਤੋਂ ਵੱਡੀ ਇੰਡਸਟਰੀ ਵੀ ਹੈ, ਉਹ ਸਭ ਤੋਂ ਵੱਧ ਆਪਦੀ ਸੇਫ ਚਾਹੁੰਦਾ ਵੀ ਆਪਦਾ ਬੇਧੜਕ ਹੋ ਕੇ ਆਪਦਾ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਕਾਰੋਬਾਰ ਕਰੇ ਤੇ ਕਿਸੇ ਤਰ੍ਹਾਂ ਦਾ ਉਹਨੂੰ ਜਿਹੜਾ ਦੇਸ਼ ਵਿੱਚ ਗੈਂਗਸਟਰ ਵੱਧ ਰਿਹਾ ਹੈ, ਅਮਨ ਸ਼ਾਂਤੀ ਨੂੰ ਢਾਹ ਲੱਗ ਰਹੀ ਹੈ, ਇਹ ਮੁੱਦਿਆਂ ਨੂੰ ਲੈ ਕੇ ਚੱਲਣਾ ਚਾਹੀਦਾ ਹੈ ਔਰ ਇਹਨੂੰ ਧਿਆਨ ਰੱਖਣਾ ਚਾਹੀਦਾ ਹੈ। ਜਿਹੜਾ ਬੰਦਾ ਇਹਨਾਂ ਮੁੱਦਿਆਂ ਤੇ ਸਾਡੇ ਨਾਲ ਗੱਲ ਕਰਦਾ ਹੈ ਜਾਂ ਅਮਨ ਸ਼ਾਂਤੀ ਚਾਹੁੰਦਾ ਹੈ, ਇਹੋ ਜਿਹੇ ਉਮੀਦਵਾਰ ਨੂੰ ਵੋਟ ਪਾਉਣੀ ਚਾਹੀਦੀ ਹੈ। ਔਰ ਸਭ ਤੋਂ ਜ਼ਿਆਦਾ ਲੋਕਲ ਮੁੱਦੇ ਜਿਹੜੇ ਉਹਦੇ ਵਿੱਚ ਸਫਾਈ ਹੈ, ਸਾਡੇ ਛੋਟੇ ਛੋਟੇ ਮੁੱਦੇ ਆ ਜਿਹੜੇ ਸਾਡੇ ਹੈਗੇ ਨੇ, ਇਹ ਜਿਹੇ ਛੋਟੀਆਂ ਛੋਟੀਆਂ ਦੇ ਆਪਣੇ ਸਾਡੇ ਲੋਕਲ ਬੇਸ ਤੇ ਆ, ਉਹਨਾਂ ਨੂੰ ਵੀ ਧਿਆਨ ਦੇ ਵਿੱਚ ਰੱਖ ਕੇ ਸਾਨੂੰ ਵੋਟ ਪਾਉਣੀ ਚਾਹੀਦੀ ਹੈ। ਔਰ ਸਾਰਿਆਂ ਨੂੰ ਵੋਟ ਵੀ ਆਪਣਾ ਵੋਟ ਦਾ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ ਹੈ। ਕਿਸੇ ਦੇ ਕੋਈ ਹੋਰ ਵੀ ਮੁੱਦੇ ਹੋ ਸਕਦੇ ਆ, ਲੇਕਿਨ ਵੋਟ ਪਾਉਣਾ ਸਭ ਦਾ ਅਧਿਕਾਰ ਹੈ ਔਰ ਆਪਣੀ ਮਰਜ਼ੀ ਨਾਲ ਦੇਸ਼ ਦੀ ਤਰੱਕੀ ਵਾਸਤੇ, ਦੇਸ਼ ਦੀ ਖੁਸ਼ਹਾਲੀ ਵਾਸਤੇ, ਤੇ ਬੇਧੜਕ ਹੋ ਕੇ ਕੋਰ ਕਾਰੋਬਾਰ ਕਰਨ ਵਾਸਤੇ ਧਿਆਨ ਰੱਖ ਕੇ ਸਾਨੂੰ ਵੋਟ ਜ਼ਰੂਰ ਪਾਉਣੀ ਚਾਹੀਦੀ ਹੈ।
ਸੋ ਬੜਾ ਵਧੀਆ ਸੁਨੇਹਾ ਦਿੱਤਾ ਭਾਈ ਸਾਹਿਬ ਹੋਣਾ ਨੇ ਕਿ ਆਪਾਂ ਨੂੰ ਆਪਣੀ ਵੋਟ ਦਾ ਜਿਹੜਾ ਇਸਤੇਮਾਲ ਹੈ ਜ਼ਰੂਰ ਕਰਨਾ ਚਾਹੀਦਾ ਹੈ ਔਰ ਵੋਟ ਪਾਉਣਾ ਇੱਕ ਆਪਣਾ ਲੋਕਤੰਤਰਿਕ ਅਧਿਕਾਰ ਹੈ। ਔਰ ਇਹਨਾਂ ਦੇ ਜਿਵੇਂ ਇਹਨਾਂ ਨੇ ਦੱਸਿਆ ਕਿ ਵੋਟ ਪਾ ਕੇ ਆਪਾਂ ਜਿਹੜਾ ਹੈ ਆਪਣਾ ਸਭ ਤੋਂ ਵੱਡਾ ਨੈਤਿਕ ਫਰਜ਼ ਜਿਹੜਾ ਉਹਨੂੰ ਨਿਭਾਵਾਂਗੇ, ਕਿਉਂਕਿ ਵੋਟ ਪਾਉਣ ਦਾ ਅਧਿਕਾਰ ਆਪਾਂ ਨੂੰ ਬਹੁਤ ਸਾਰੀਆਂ ਕੁਰਬਾਨੀਆਂ ਦੇਣ ਤੋਂ ਬਾਅਦ ਮਿਲ। ਚਾਹ ਦੀ ਚੁਸਕੀ ਪ੍ਰੋਗਰਾਮ ਦੇ ਵਿੱਚ ਇਸ ਟਾਈਮ ਜੀਰਾ ਵਿਖੇ ਮੌਜੂਦ ਹਾਂ ਔਰ ਖਾਸ ਤੌਰ ਤੇ ਇਸ ਟਾਈਮ ਖੜੇ ਹਾਂ ਕਾਰ ਟੈਕਸੀ ਸਟੈਂਡ ਦੇ ਉੱਪਰ, ਜਿੱਥੇ ਸਾਡੇ ਵੀਰ ਜੋ ਕਿ ਸਵਾਰੀਆਂ ਨੂੰ ਆਪਣੀ ਮੰਜ਼ਿਲ ਤੇ ਪਹੁੰਚਾਉਂਦੇ ਨੇ। ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਜਿਸ ਤਰ੍ਹਾਂ ਇਹ ਸਵਾਰੀਆਂ ਨੂੰ ਆਪਣੀ ਮੰਜ਼ਿਲ ਤੇ ਪਹੁੰਚਾਉਂਦੇ ਨੇ, ਇਹਨਾਂ ਕੋਲੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਲੋਕ ਸਭਾ ਦੋ ਹਜ਼ਾਰ ਚੌਵੀ ਦੀਆਂ ਵੋਟਾਂ ਦੇ ਦੌਰਾਨ ਆਪਣੀ ਵੋਟ ਦੇ ਨਾਲ ਕਿਹੜੇ ਉਮੀਦਵਾਰ ਨੂੰ ਇਹ ਉਸ ਦੀ ਮੰਜ਼ਿਲ ਤੇ ਪਹੁੰਚਾਉਣਗੇ। ਕੀ ਨਾਮ ਹੈ?
ਹਾਂਜੀ, ਗੋਪਾਲ ਸਿੰਘ।
ਕਿੱਥੋਂ ਦੇ ਰਹਿਣ ਵਾਲੇ?
ਮੋਤੀਆਂ ਵਾਲਾ।
ਮੋਤੀਆਂ ਵਾਲੇ ਦੇ ਰਹਿਣ ਵਾਲੇ ਹੋ। ਵੋਟ ਬਣੀ ਹੋਈ?
ਹਾਂ, ਵੋਟਾਂ ਬੱਚਿਆਂ ਦੀਆਂ ਹੀ ਬਣੀਆਂ।
ਬੱਚਿਆਂ ਦੀਆਂ ਵੀ ਬਣੀਆਂ ਹੋਈਆਂ। ਫਿਰ ਤਾਂ ਕਾਫੀ ਲੰਮਾ ਸਮਾਂ ਹੋ ਗਿਆ ਤੁਹਾਨੂੰ ਵੋਟ ਪੋਲ ਕਰਦੇ ਨੂੰ। ਤੇ ਇਸ ਵਾਰ ਜਿਹੜੀ ਆਪਣੇ ਵੋਟ ਦਾ ਇਸਤੇਮਾਲ ਕਰਨ ਵੇਲੇ ਕਿਹੜੇ ਇਹੋ ਜਿਹੇ ਮੁੱਦੇ ਜਿਨ੍ਹਾਂ ਨੂੰ ਮਨ ਦੇ ਵਿੱਚ ਰੱਖਦੇ ਹੋ ਤੁਸੀਂ ਆਪਣੀ ਵੋਟ ਦਾ ਇਸਤੇਮਾਲ ਕਰੋ?
ਅੱਤਵਾਦ ਤੋਂ ਬਚਣਾ ਚਾਹੁੰਦੇ ਵੀ ਅੱਤਵਾਦ ਨਾ ਦੁਬਾਰਾ ਆਵੇ। ਹੋਰ ਕਿਹੜਾ ਮੁੱਦਾ? ਬੇਰੁਜ਼ਗਾਰ ਦਾ ਮੁੱਦਾ, ਇਹ ਵੀ ਝਾੜੂ ਨੇ ਥੋੜਾ ਜਿਹਾ ਮਸਲਾ ਹੱਲ ਕਰਤਾ ਨੂੰ।
ਅੱਤਵਾਦ ਦੀ ਤੁਸੀਂ ਗੱਲ ਕੀਤੀ, ਕੀ ਇਹੋ ਜਿਹਾ ਤੁਹਾਨੂੰ ਦਿਸ ਗਿਆ ਪੰਜਾਬ ਦੇ ਵਿੱਚ ਜਾਂ ਤੁਹਾਡੇ ਹਲਕੇ ਦੇ ਵਿੱਚ ਜਿਹਨੂੰ ਲੱਗਦਾ ਤੁਹਾਨੂੰ ਡਰ ਪੈ ਗਿਆ ਦਾ ਹੋ ਗਿਆ ਕਿ
ਜੇ ਅੰਮ੍ਰਿਤਪਾਲ ਜੇ ਅੰਮ੍ਰਿਤਪਾਲ ਆਊਗਾ ਤੇ ਅੱਤਵਾਦ ਤਾਂ ਵਧੂਗਾ ਹੀ ਨਾ।
ਉਹ ਕਿਉਂ?
ਕਿਉਂਕਿ ਅੱਤਵਾਦੀਆਂ ਦੀ ਹਮਾਇਤੀ ਆ, ਉਹਨੂੰ ਕੈਨੇਡਾ ਸਰਕਾਰ ਦੀ ਜਿਹੜੀ ਹੈਗੀ ਆ ਉਹ ਹਮਾਇਤ ਕਰਦੇ, ਉਹ ਫੰਡ ਦਿੰਦੇ ਆ ਨਿੱਜਰ ਵਰਗੇ ਤੇ ਹੋਰ ਪੰਨੂ ਵਰਗੇ। ਜਿਹੜੇ ਪੰਨੂ ਵਰਗੇ ਨਿੱਜਰ ਵਰਗੇ ਸਪੋਰਟ ਕਰਨਗੇ ਤਾਂ ਉਹਨਾਂ ਨੇ ਹਾਲਾਤ ਖਰਾਬ ਕਰਨੇ ਆ। ਸਾਨੂੰ ਮੋਨਿਆਂ ਨੂੰ ਹੋ ਸਕਦਾ ਇਹ ਅੱਗੇ ਵਾਂਗੂ ਬੱਸਾਂ 'ਚ ਕੱਢ ਕੱਢ ਮਾਰਨ ਦਾ ਚਾਂਸ ਬਣ ਜੇ। ਅਸੀਂ ਇਹਨੂੰ ਵੋਟ ਨਹੀਂ ਪਾਉਣੀ ਕਿਸੇ ਹਾਲਤ 'ਚ ਵੀ, ਨਾ ਸਾਡਾ ਗਰੀਬ ਭਾਈਚਾਰਾ ਪਾਊਗਾ। ਅਸੀਂ ਵੋਟ ਪਾਵਾਂਗੇ ਝਾੜੂ ਨੂੰ ਜਾਂ ਕਾਂਗਰਸ ਨੂੰ। ਆਹ ਗੱਲ ਆ। ਅੰਮ੍ਰਿਤਪਾਲ ਨੂੰ ਸਾਡਾ ਕੋਈ ਮਤਲਬ ਨਹੀਂਗਾ। ਹੋਰ ਦੱਸੋ।
ਕੁਝ ਹੋਰ ਲੋਕ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਭਾਜੀ, ਕੀ ਨਾਮ ਹੈ?
ਮੇਰਾ ਨਾਮ ਸੁਖਵਿੰਦਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਮਣਸੀਆਂ ਪਿੰਡ ਹੈ।
ਤੇ ਕਿਹੜੇ ਇਹੋ ਜਿਹੇ ਮੁੱਦੇ ਜਿਨ੍ਹਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋ ਤੁਸੀਂ ਆਪਣੀ ਵੋਟ ਦਾ ਇਸਤੇਮਾਲ ਕਰੋਗੇ?
ਮੁੱਦੇ ਵੋਟਾਂ ਹੀ ਪਾਵਾਂਗੇ ਅਸੀਂ ਤਾਂ ਕੁਲਬੀਰ ਜੀਰੇ ਨੂੰ ਪਾਵਾਂਗੇ।
ਇਹਨਾਂ ਦਾ ਮੰਨਣਾ ਹੈ ਕਿ ਇਹ ਵੋਟ ਪਾਉਣਗੇ ਕੁਲਬੀਰ ਜੀਰਾ ਨੂੰ। ਸਰਦਾਰ ਜੀ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ? ਨਾਮ ਤੇ ਦੱਸੋ ਆਪਣਾ। ਸੋ ਨਹੀਂ ਆਪਣੇ ਦਿਲ ਦੀ ਗੱਲ ਦੱਸਣਾ ਚਾਹੁੰਦੇ। ਕੁਝ ਲੋਕ ਇਹੋ ਜਿਹੇ ਵੀ ਨੇ ਜਿਹੜੇ ਖੁੱਲ ਕੇ ਬੋਲ ਰਹੇ ਨੇ, ਤਾਂ ਉਹਨਾਂ ਦੇ ਮਨ ਦੇ ਵਿੱਚ ਕੀ ਆ ਔਰ ਆਪਣੀ ਵੋਟ ਬੈਂਕ ਦਾ ਇਸਤੇਮਾਲ ਕਿਸ ਤਰ੍ਹਾਂ ਔਰ ਕਿਸ ਉਮੀਦਵਾਰ ਦੇ ਹੱਕ ਦੇ ਵਿੱਚ ਕਰਨਗੇ, ਇਹ ਵੀ ਕੁਝ ਖੁੱਲ ਕੇ ਬੋਲ ਰਹੇ ਨੇ। ਇਸੇ ਤਰ੍ਹਾਂ ਯੰਗ ਬਲੱਡ ਵੀ ਮੌਜੂਦ ਹੈ, ਨੌਜਵਾਨ ਮੁੰਡਾ ਬੈਠਾ ਹੈ, ਇਹਨਾਂ ਕੋਲ ਪੁੱਛਦੇ ਆ। ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਿੰਕੂ ਹੈ ਜੀ।
ਵੋਟ ਬਣੀ ਹੈ?
ਵੋਟ ਨਹੀਂ ਮੇਰੀ ਬਣੀ।
ਕਿੰਨੀ ਉਮਰ ਹੋ ਗਈ?
ਮੇਰੀ ਹੋ ਗਈ ਸਤਾਈ ਅਠਾਈ ਸਾਲ।
ਸਤਾਈ ਅਠਾਈ ਸਾਲ ਦੀ ਉਮਰ ਹੋ ਗਈ, ਹਲੇ ਤੱਕ ਵੋਟ ਹੀ ਨਹੀਂ ਬਣਵਾਈ?
ਵੋਟ ਬਣੀ ਆ, ਲੇਕਿਨ ਵੋਟ ਬਣੀ ਆ ਮੇਰੀ ਇੱਧਰ ਫਿਰੋਜ਼ਪੁਰ ਏਰੀਏ ਦੀ, ਅਜੇ ਮੈਂ ਚੇਂਜ ਕਰਾਈ ਨਹੀਂ ਮਤਲਬ।
ਫਿਰੋਜ਼ਪੁਰ ਏਰੀਆ 'ਚ ਵੋਟ ਪਾਉਣ ਜਾਓਗੇ?
ਨਹੀਂ, ਉਧਰ ਮੈਂ ਇੰਨੀ ਦੂਰ ਕੀ ਪਹੁੰਚ ਜਾਊ।
ਕਿਉਂ? ਵੋਟ ਲੋਕਤੰਤਰਿਕ ਹੱਕ ਹੈ ਆਪਣਾ, ਕਿਉਂ ਨਹੀਂ ਆਪਾਂ ਪਾਵਾਂਗੇ ਵੋਟ?
ਉਹ ਵੋਟ ਪਾ ਕੇ ਇੱਥੇ ਕੀ ਮਿਲਦਾ ਕੀ? ਇੱਥੇ ਵੇਖ ਲਓ ਤੁਹਾਡੇ ਸਾਹਮਣੇ ਧੱਕੇ ਖਾਣੇ ਪਏ ਜਾਂ।
ਨਹੀਂ, ਵੋਟ ਪੈ ਕੇ ਕਿਉਂ ਨਹੀਂ ਮਿਲਦਾ? ਤੁਹਾਡੀ ਇੱਕ ਵੋਟ ਦੇ ਨਾਲ ਤੁਸੀਂ ਜਿਹੜਾ ਹੈਗਾ ਸਮਾਜ ਦੀ ਸਿਰਜਣਾ ਕਰ ਸਕਦੇ ਹੋ। ਉਸ ਉਮੀਦਵਾਰ ਨੂੰ ਜਿੱਤਣ ਦੇ ਵਿੱਚ ਤੁਹਾਡੀ ਇੱਕ ਵੋਟ ਸਹਾਈ ਹੋ ਸਕਦੀ ਹੈ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਹਲਕੇ ਦਾ ਵਿਕਾਸ ਕਰਵਾ ਕਰਵਾ ਸਕਦਾ ਹੈਗਾ।
ਉਹ ਨਹੀਂ ਭਾਜੀ, ਵਿਕਾਸ ਕਿੰਨੇ ਕਰਾਉਣਾ ਵਾ? ਇੱਕ ਵਾਰੀ ਬਾਅਦ 'ਚ ਮੱਥੇ ਲੱਗਦੇ, ਦੁਬਾਰਾ ਪੰਜ ਪੰਜ ਸਾਲ ਬਾਅਦ ਮੱਥੇ ਲੱਗਦੇ ਹੀ ਨਹੀਂ।
ਅੱਛਾ, ਪਹਿਲਾਂ ਵੋਟ ਪਾਈ ਕਦੇ?
ਪਹਿਲਾਂ ਇੱਕ ਵਾਰੀ ਮੈਂ ਵੋਟ ਪਾਈ ਸੀ, ਹਾਂ।
ਉਹ ਵੀ ਕੈਂਸਲ ਹੋ ਗਈ।
ਉਹ।
ਲੋਕ ਸਭਾ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਸਬੰਧ ਵਿੱਚ ਲੋਕਾਂ ਦੀ ਨਬਜ਼ ਟਟੋਲਣ ਦੇ ਲਈ ਪ੍ਰੋਗਰਾਮ ਚਾਹ ਦੀ ਚਰਚਾ ਦੇ ਵਿੱਚ ਐਸਐਮ ਜੀਰਾ ਵਿਖੇ ਮੌਜੂਦਾ ਦੁਕਾਨਦਾਰਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ, ਉਹਨਾਂ ਕੋਲੋਂ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਹੜੇ ਇਹੋ ਜਿਹੇ ਮੁੱਦੇ ਸੀ ਉਹਨਾਂ ਦੇ ਹਲਕੇ ਦੇ ਜਿਹੜੇ ਪਿਛਲੇ ਮੈਂਬਰ ਪਾਰਲੀਮੈਂਟ ਵੱਲੋਂ ਹੱਲ ਕਰਵਾਏ ਗਏ ਜਾਂ ਕਿਹੜੇ ਇਹੋ ਜਿਹੇ ਕੰਮ ਅਧੂਰੇ ਰਹਿ ਗਏ ਜਿਹੜੇ ਨਹੀਂ ਹੋ ਸਕੇ, ਤੇ ਇਸ ਵਾਰ ਕਿਸ ਸੋਚ ਨੂੰ ਲੈ ਕੇ ਇਹ ਲੋਕ ਜਿਹੜੇ ਆ ਆਪਣੀ ਵੋਟ ਦਾ ਇਸਤੇਮਾਲ ਕਰਨਗੇ। ਦੁਕਾਨਦਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਸਾਡੇ ਨਾਲ ਕੋਈ ਦੁਕਾਨਦਾਰ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਭਾਜੀ, ਕੀ ਨਾਮ ਹੈ ਤੁਹਾਡਾ?
ਹਰਜਿੰਦਰ ਸ਼ਰਮਾ, ਸ਼ਰਮਾ ਟੈਲੀਕਾਮ।
ਇੱਥੋਂ ਦੇ ਹੀ ਰਹਿਣ ਵਾਲੇ ਹੋ?
ਜ਼ਰੂਰ ਜੀ, ਜੀਰਾ।
ਵੋਟ ਬਣੀ ਹੈ?
ਬਿਲਕੁਲ ਸਰ।
ਕਾਲ ਕੀਤੀ ਹੈ ਅੱਗੇ?
ਬਿਲਕੁਲ ਸਰ, ਹਰ ਵਾਰੀ।
ਇੱਕ ਜੂਨ ਨੂੰ ਵੋਟ ਪੋਲ ਕਰਨ ਜਾਓ?
ਬਿਲਕੁਲ। ਪੂਰੇ
ਕਿਹੜੇ ਕਿਹੜੇ ਇਹੋ ਜਿਹੇ ਮੁੱਦੇ ਆ ਜਿਨ੍ਹਾਂ ਨੂੰ ਮਨ ਦੇ ਵਿੱਚ ਰੱਖਦੇ ਹੋਏ ਤੁਸੀਂ ਆਪਣੀ ਵੋਟ ਦੇ ਹੱਕ ਦਾ ਇਸਤੇਮਾਲ ਕਰੋ?
ਹਾਂ, ਵਿਕਾਸ ਨੂੰ ਔਰ ਡਿਵੈਲਪਮੈਂਟ, ਰੁਜ਼ਗਾਰ, ਅਹ, ਵੱਧ ਤੋਂ ਵੱਧ ਵਿਕਾਸ।
ਹੋਰ ਕੀ ਕਿਹੜੇ ਇਹੋ ਜਿਹੇ ਮੁੱਦੇ ਲੱਗਦੇ ਆ ਜਿਹੜੇ ਪਿਛਲੇ ਮੈਂਬਰ ਪਾਰਲੀਮੈਂਟ ਵੱਲੋਂ ਤੁਹਾਡੇ ਹਲਕੇ ਦੇ ਵਿੱਚ ਹੱਲ ਕਰਵਾਏ ਗਏ, ਜਾਂ ਕਿਹੜੇ ਇਹੋ ਜਿਹੇ ਕੰਮ ਰਹਿ ਗਏ ਜਿਹੜੇ ਹੱਲ ਨਹੀਂ ਹੋਏ, ਤੇ ਇਸ ਵਾਰ ਕੀ ਚਾਹੁੰਦੇ ਹੋ ਤੁਸੀਂ ਵੀ ਜਿਹੜੇ ਵੀ ਤੁਸੀਂ ਮੈਂਬਰ ਪਾਰਲੀਮੈਂਟ ਨੂੰ ਚੁਣਦੇ ਹੋ, ਜਿਹੜਾ ਵੀ ਚੁਣ ਕੇ ਮੈਂਬਰ ਪਾਰਲੀਮੈਂਟ ਬਣਦਾ ਹੈ, ਤੇ ਕਿਹੜੇ ਤੁਹਾਡੇ ਹਲਕੇ ਦੇ ਕੰਮ ਤੁਹਾਡੇ ਨਜ਼ਰ ਦੇ ਵਿੱਚ ਨੇ ਜਿਹੜੇ ਪਹਿਲ ਦੇ ਆਧਾਰ ਤੇ ਤੁਸੀਂ ਚਾਹੁੰਦੇ ਹੋ ਇਹ ਹੋਣੇ ਚਾਹੀਦੇ ਆ?
ਸਭ ਤੋਂ ਵੱਡਾ ਮੁੱਦਾ ਤਾਂ ਸਾਡਾ ਡਰੱਗਸ ਦਾ ਹੈ ਔਰ ਗੁੰਡਾਗਰਦੀ ਚਰਮ ਸੀਮਾ ਤੇ ਹੈ ਇਸ ਵਕਤ। ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਇਹ ਨਸ਼ੇ ਤੇ ਠੱਲ ਪਾਈ ਜਾਵੇ ਔਰ ਗੁੰਡਾਗਰਦੀ ਖਤਮ ਕੀਤੀ ਜਾਵੇ।
ਸੋ ਕਿਤੇ ਨਾ ਕਿਤੇ ਨਸ਼ੇ ਅਤੇ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਕਿਤੇ ਨਾ ਕਿਤੇ ਵਿਗੜੀ ਹੋਈ ਹੈ ਇਹਨਾਂ ਦੇ ਕਹਿਣ ਦੇ ਮੁਤਾਬਕ। ਤੇ ਹੋਰ ਇਸ ਤੋਂ ਇਲਾਵਾ ਕੁਝ ਹੋਰ ਮੁੱਦੇ ਹੋਣ ਜਿਹੜੇ ਵੱਡੇ ਮੁੱਦੇ ਤੁਹਾਡੇ ਹਲਕੇ ਦੇ ਤੁਹਾਡੀ ਨਜ਼ਰ ਦੇ ਵਿੱਚ ਹੋਣ, ਜਿਹੜੇ ਮੈਂਬਰ ਪਾਰਲੀਮੈਂਟ ਵੱਲੋਂ ਕਰਵਾਏ ਜਾਣੇ ਆ ਤੇ ਜਾਂ ਨਹੀਂ ਹੋ ਸਕੇ?
ਆ ਮੇਨ ਤਾਂ ਹੈ ਸੜਕਾਂ ਵੀ ਆਪਣੀਆਂ ਵੀਕ ਹੈ ਇਸ ਵਕਤ। ਹਰ ਪਾਸੇ ਜਿੱਧਰ ਮਰਜ਼ੀ ਚੱਲ ਜਾਓ ਵਿਕਾਸ ਹੋਇਆ, ਆਪਣੇ ਏਰੀਏ ਦਾ ਬਿਲਕੁਲ ਨਹੀਂ ਹੋਇਆ ਗਿਆ। ਪਹਾੜਾਂ ਤੇ ਚੱਲ ਜਾਓ ਤੁਸੀਂ, ਹਿਮਾਚਲ ਜਾਓ, ਸੜਕਾਂ ਹੀ ਸੜਕਾਂ ਦੇ ਜਾਲ ਵਿਛੇ ਹੋਏ ਆ। ਇੱਧਰ ਆਪਣੇ ਏਰੀਏ 'ਚ ਜਦੋਂ ਮਰਜ਼ੀ ਚੱਲ ਜਾਓ, ਨਾ ਆਪਣੇ ਕੋਲ ਮੈਡੀਕਲ ਕਾਲਜ ਹੈ। ਬਾਕੀ ਹਰ ਸਟੇਟ 'ਚ ਮੈਡੀਕਲ ਕਾਲਜ ਦੀ ਧੂਮ ਮਚਾਤੀ ਮੋਦੀ ਸਾਹਿਬ ਨੇ, ਔਰ ਆਪਣੇ ਪੰਜਾਬ ਨੂੰ ਕੁਛ ਵੀ ਨਹੀਂ ਹੈ।
ਪੰਜਾਬ ਦੇ ਵਿੱਚ ਬਠਿੰਡੇ ਦੇ ਵਿੱਚ ਐਮਸ ਬਣਿਆ,
ਏਮਸ ਬਣੇ ਨੂੰ ਮੇਰਾ ਖਿਆਲ ਪੰਜ ਜਾਂ ਸੱਤ ਜਾਂ ਦਸ ਬਾਰਾਂ ਸਾਲ ਹੀ ਹੋ ਗਏ, ਪੁਰਾਣੀਆਂ ਗੱਲਾਂ ਹੈ।
ਫਿਰੋਜ਼ਪੁਰ ਦੇ ਵਿੱਚ ਵੀ ਬਣਨ ਜਾ ਰਿਹਾ, ਉਹ ਵੀ ਮੋਦੀ ਸਾਹਿਬ ਦੀ ਦੇਣ।
ਮੋਦੀ ਸਾਹਿਬ ਦੀ ਦੇਣ, ਪਰ ਰੋਕ ਦਿੱਤਾ ਗਿਆ ਉਹਨੂੰ।
ਸੋ ਕਿਤੇ ਨਾ ਕਿਤੇ ਮੈਡੀਕਲ ਸਹੂਲਤਾਂ ਤੋਂ ਵਾਂਝਾ ਗਿਣਦੇ।
ਬਿਲਕੁਲ, ਮੈਡੀਕਲ ਸਹੂਲਤ ਬਹੁਤ ਜ਼ਰੂਰੀ ਹੈ ਇਸ ਵਕਤ।
ਅੱਛਾ, ਇਸ ਵਾਰ ਹਵਾ ਕਿਹਦੀ ਲੱਗਦੀ?
ਅਮ, ਬਰਾਬਰ ਹੈ। ਵਿਕਾਸ ਮੋਦੀ ਸਾਹਿਬ ਨੇ ਵੀ ਕੀਤਾ, ਵਿਕਾਸ ਅ, ਆਮ ਆਦਮੀ ਪਾਰਟੀ ਨੇ ਵੀ ਕੀਤਾ ਤਾਂ ਔਰ ਮੁੱਦੇ ਇਸ ਵਕਤ ਕਾਂਗਰਸ ਕੋਲ ਵੀ ਹੈਗੇ ਆ। ਇਸ ਲਈ ਲੱਗਦਾ ਹੈ ਕਿ ਐਤਕੀ ਬਰਾਬਰ ਦਾ ਮੁਕਾਬਲਾ ਹੈ।
ਤੁਹਾਨੂੰ ਕੀ ਲੱਗਦਾ, ਤੁਹਾਡੇ ਹਲਕੇ ਦੇ ਲੋਕ ਕਿਸ ਪਾਰਟੀ ਦੇ ਜਿਹੜੇ ਉਮੀਦਵਾਰ ਦੇ ਹੱਕ ਵਿੱਚ ਫਤਵਾ ਦੇਣਗੇ?
ਸਾਡਾ ਬਰਾਬਰ ਹੀ ਹੈ ਜੀ, ਸਭ ਬਰਾਬਰ ਹੈ ਇਸ ਵਕਤ।
ਸੋ ਬਰਾਬਰ ਹੈ। ਇਸੇ ਤਰ੍ਹਾਂ ਗੱਲਬਾਤ ਕਰਦੇ ਹੋਏ, ਗੱਲਬਾਤ ਦੇ ਸਿਲਸਿਲੇ ਨੂੰ ਅੱਗੇ ਵਧਾਉਂਦੇ ਹੋਏ ਕੁਝ ਹੋਰ ਲੋਕ ਮੌਜੂਦ ਨੇ, ਉਹਨਾਂ ਦੇ ਨਾਲ ਅਹ, ਕੁਝ ਹੋਰ ਦੁਕਾਨਦਾਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਮ ਹੈ ਤੁਹਾਡਾ?
ਰਕੇਸ਼ ਕੁਮਾਰ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ।
ਸੋ ਹਲਕੇ ਜ਼ੀਰੇ ਦੀ ਜੇਕਰ ਆਪਾਂ ਗੱਲ ਕਰੀਏ, ਤੁਹਾਨੂੰ ਵੀ ਪਤਾ ਹੈ ਕਿ ਲੋਕ ਸਭਾ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਆ ਗਈਆਂ, ਇੱਕ ਜੂਨ ਨੂੰ ਵੋਟਾਂ ਪੈਣ ਜਾ ਰਹੀਆਂ। ਸਭ ਤੋਂ ਪਹਿਲਾਂ ਤਾਂ ਪੁੱਛਣਾ ਚਾਹਾਂਗਾ, ਵੋਟ ਪਾਉਣ ਜਾਓਗੇ?
ਹਾਂਜੀ, ਜ਼ਰੂਰ ਜਾਵਾਂਗੇ।
ਤੇ ਕਿਹੜੇ ਇਹੋ ਜਿਹੇ ਮੁੱਦੇ ਜਿਨ੍ਹਾਂ ਨੂੰ ਮਨ ਦੇ ਵਿੱਚ ਰੱਖ ਕੇ ਵਿਚਾਰ ਕਰਦੇ ਹੋਏ ਤੁਸੀਂ ਆਪਣੀ ਵੋਟ ਦਾ ਇਸਤੇਮਾਲ ਕਰੋਗੇ?
ਅਸੀਂ ਨਸ਼ਿਆਂ ਦੇ ਮੁੱਦੇ ਤੇ ਕਰਾਂਗੇ। ਹਾਂਜੀ, ਇਹ ਬੰਦ ਹੋਣੇ ਚਾਹੀਦੇ ਆ।
ਤੇ ਦੁਕਾਨਦਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਗੱਲਬਾਤ ਦਾ ਸਿਲਸਿਲਾ ਅੱਗੇ ਵਧਾਉਣੇ ਆ ਔਰ ਇਸ ਟਾਈਮ ਸਾਡੇ ਨਾਲ ਭਾਈ ਸਾਹਿਬ ਮੌਜੂਦ ਨੇ ਔਰ ਖਾਸ ਤੌਰ ਤੇ ਕੱਪੜੇ ਦਾ ਇਹ ਵਪਾਰ ਕਰਦੇ ਨੇ। ਵਪਾਰੀ ਵਰਗ ਦੀ ਨਬਜ਼ ਟਟੋਲਣ ਦੀ ਅਹ, ਗੱਲ ਕਰਦੇ ਆ, ਵਪਾਰੀ ਵਰਗ ਦੀ ਨਬਜ਼ ਟਟੋਲਣ ਦੀ ਕੋਸ਼ਿਸ਼ ਕਰਦੇ ਆ। ਭਾਜੀ, ਕੀ ਨਾਮ ਹੈ ਤੁਹਾਡਾ?
ਤਰਸੇਮ ਲਾਲ ਜੀ।
ਤੇ ਇਸ ਟਾਈਮ ਜਿਹੜੀਆਂ ਲੋਕ ਸਭਾ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਆ ਗਈਆਂ, ਵੋਟ ਪਾਉਣ ਜਾਓਗੇ?
ਹਾਂਜੀ, ਜ਼ਰੂਰ ਜੀ।
ਕਿਹੜੇ ਇਹੋ ਜਿਹੇ ਮੁੱਦੇ ਆ ਜਿਨ੍ਹਾਂ ਨੂੰ ਦਿਮਾਗ ਦੇ ਵਿੱਚ ਰੱਖਦੇ ਹੋਏ ਤੁਸੀਂ ਵੋਟ ਪਾਓ?
ਇਹ ਤਾਂ ਵਪਾਰ ਦੇ ਵਿੱਚ ਸੁੱਖ ਸ਼ਾਂਤੀ ਚਾਹੁੰਦੇ, ਸ਼ਹਿਰ ਦੇ ਵਿੱਚ ਸੁੱਖ ਸ਼ਾਂਤੀ ਰਹੇ। ਆਹ ਜਿਹੜੇ ਲੜਾਈ ਝਗੜੇ ਦੇ ਮੁੱਦੇ, ਇਹ ਵੀ ਗਲਤ ਹੈ। ਲੁੱਟ ਮਾਰ ਦੇ ਜਿਹੜੇ, ਇਹ ਵੀ ਗਲਤ ਹੈ।
ਲਾ ਲਾ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ, ਉਹ ਉਹਨੂੰ ਲੈ ਕੇ ਮੰਗ ਕਰਦੇ ਹੋ, ਉਹਦੇ ਚ ਸੁਧਾਰ ਦੀ ਮੰਗ ਕਰਦੇ ਹੋ। ਹੋਰ ਕਿਹੜੇ ਇਹੋ ਜਿਹੇ ਅਹਿਮ ਮੁੱਦੇ ਹੈ ਜਿਹੜੇ ਕਿ ਪਿਛਲੇ ਮੈਂਬਰ ਪਾਰਲੀਮੈਂਟ ਵੱਲੋਂ ਹੱਲ ਕਰਵਾਏ ਗਏ, ਜਾਂ ਕਿਹੜੇ ਇਹੋ ਜਿਹੇ ਕੰਮ ਹੈ ਜਿਹੜੇ ਹੱਲ ਨਹੀਂ ਹੋ ਸਕੇ? ਤੁਸੀਂ ਚਾਹੁੰਦੇ ਹੋ ਵੀ ਕੋਈ ਵੀ ਮੈਂਬਰ ਪਾਰਲੀਮੈਂਟ ਚੁਣਿਆ ਜਾਂਦਾ, ਕੋਈ ਵੀ ਸਰਕਾਰ ਬਣਦੀ ਹੈ, ਤਾਂ ਪਹਿਲ ਦੇ ਆਧਾਰ ਤੇ ਤੁਹਾਡੇ ਹਲਕੇ ਦੇ ਆਹ ਕੰਮ ਹੋਣੇ ਚਾਹੀਦੇ?
ਪਹਿਲੇ ਨੰਬਰ ਤੇ ਸਿੱਖਿਆ ਬਹੁਤ ਵਧੀਆ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਜਿਹੜੇ ਕਿਸੇ ਨੂੰ ਡਰ ਪਿਆ ਨਾ ਪਿਆ ਉਹਦਾ ਜਿੱਥੇ ਮਰਜ਼ੀ ਤੁਰਿਆ ਫਿਰੇ ਹੋਵੇ। ਡਰ ਤੋਂ ਬਗੈਰ ਹੁਣ ਕੋਈ ਬੰਦਾ ਰਹਿ ਹੀ ਨਹੀਂ ਗਿਆ। ਹਰ ਬੰਦੇ ਨੂੰ ਡਰ ਹੈ ਕਿਸੇ ਨਾ ਕਿਸੇ ਕਿਸਮ ਦਾ। ਵਪਾਰੀ ਬੰਦੇ ਨੂੰ ਕੋਈ ਪੈਸਾ ਧੇਲਾ ਲੈ ਕੇ ਜਾ ਨਹੀਂ ਸਕਦਾ ਬਾਜ਼ਾਰ ਦੇ ਵਿੱਚ। ਇਹ ਚੀਜ਼ਾਂ ਦਾ ਮੁੱਖ ਧਿਆਨ ਰੱਖਿਆ ਜਾਵੇ।
ਸੋ ਲੁੱਟਾਂ ਖੋਹਾਂ ਦੇ ਮਗਰ ਕੀ ਕਾਰਨ ਸਮਝਦੇ ਹੋ? ਕਿਸ ਗੱਲੋਂ ਇਹ ਲੁੱਟਾਂ ਖੋਹਾਂ ਵੱਧਦੀਆਂ? ਲੁੱਟਾਂ ਖੋਹਾਂ ਦੇ ਵਿੱਚ ਵਾਧਾ ਕਿਸ ਵਜ੍ਹਾ ਕਰਕੇ ਹੋ ਰਿਹਾ?
ਮੇਨ ਨਸ਼ੇ ਦਾ ਕਾਰਨ ਹੈ ਜੀ। ਨਸ਼ੇ ਦੇ ਕਾਰਨ ਲੁੱਟਾਂ ਖੋਹਾਂ ਬਹੁਤ ਜ਼ਿਆਦਾ ਹੋ ਰਹੀਆਂ, ਦਿਨ ਦਿਹਾੜੇ ਹੋ ਰਹੀਆਂ। ਮਤਲਬ ਸਾਡੀ ਦੁਕਾਨ ਦੇ ਸਾਹਮਣੇ ਨੇੜੇ ਮੋਬਾਈਲ ਖੋਹ ਕੇ ਲੈ ਗਏ, ਜੇਬ ਚੋਂ ਫੜ ਕੇ ਲੈ ਗਏ।
ਸੋ ਇਹਨਾਂ ਦੇ ਅਹ, ਕਹਿਣ ਦੇ ਮੁਤਾਬਕ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ, ਜਿਵੇਂ ਕਿ ਚੈਨ ਸਨੈਚਿੰਗ ਹੋ ਗਈ, ਮੋਬਾਈਲ ਖੋਇਆ ਜਾਣਾ, ਅਹ, ਇਸ ਤਰ੍ਹਾਂ ਹੀ ਕੁਝ ਹੋਰ ਲੋਕ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਭਾਜੀ, ਕੀ ਨਾਮ ਹੈ ਤੁਹਾਡਾ?
ਬਲਕਾਰ ਸਿੰਘ।
ਵੋਟ ਬਣੀ?
ਹਾਂਜੀ, ਬਣੀ।
ਵੋਟ ਪਾਉਣ ਜਾਓਗੇ?
ਜ਼ਰੂਰ ਜਾਵਾਂਗੇ।
ਕਿਹੜੇ ਇਹੋ ਜਿਹੇ ਮੁੱਦੇ ਜਿਨ੍ਹਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਤੁਸੀਂ ਵੋਟ ਪੋਲ ਕਰੋਗੇ?
ਮੁੱਦੇ
ਵੋਟ ਪਾਉਣੀ ਹੈ ਆਪਾਂ ਜਿਸ ਵੀ ਉਮੀਦਵਾਰ ਨੂੰ, ਜਿਸ ਵੀ ਪਾਰਟੀ ਨੂੰ ਵੋਟ ਪਾਉਣੀ ਹੈ, ਤਾਂ ਕੁਝ ਨਾ ਕੁਝ ਤਾਂ ਸੋਚਿਆ ਹੋਏਗਾ ਕਿ ਨਹੀਂ ਅਸੀਂ ਐਸ ਆਪਣੇ ਉਮੀਦਵਾਰ ਦੇ ਵਿੱਚ ਆਹ ਖਾਸੀਅਤ ਚਾਹੁੰਦੇ ਹਾਂ, ਆਹ ਗੁਣ ਉਹਨਾਂ ਦੇ ਵਿੱਚ ਚਾਹੁੰਦੇ ਹਾਂ। ਤੁਹਾਡੇ ਮਨ ਦੇ ਵਿੱਚ ਕਿਹੜੇ ਇਹੋ ਜਿਹੇ ਮੁੱਦੇ ਨੇ?
ਬੰਦ ਹੋ ਜੇ, ਨਸ਼ਾ ਪਾਣੀ ਬੰਦ ਹੋ ਜੇ। ਲੋਕਾਂ ਦੇ ਵੱਡੇ ਜਵਾਨ ਮੁੰਡੇ ਮਰਦੇ ਆ, ਇਹ ਨਸ਼ਾ ਪਾਣੀ ਬੰਦ ਹੋਣਾ ਚਾਹੀਦਾ ਬਸ, ਜ਼ਿਆਦਾਤਰ ਤਾਂ ਕੋਈ।
ਤੁਹਾਡੇ ਕਹਿਣ ਦਾ ਮਤਲਬ ਨਸ਼ਾ ਵੱਡੀ ਤਾਦਾਦ ਦੇ ਵਿੱਚ ਹੈ।
ਬਿਲਕੁਲ ਜ਼ਿਆਦਾ, ਥੋੜੀ ਨਹੀਂ, ਬਹੁਤ ਜ਼ਿਆਦਾ।
ਇਸੇ ਤਰ੍ਹਾਂ ਗੱਲਬਾਤ, ਹਾਂਜੀ ਹਾਂਜੀ
ਇਹੀ ਚੀਜ਼ ਬੰਦ ਹੋਣੀ ਚਾਹੀਦੀ ਬਸ।
ਸੋ ਨਸ਼ਿਆਂ ਦਾ ਅਹਿਮ ਮੁੱਦਾ, ਇਸੇ ਤਰ੍ਹਾਂ ਭਾਈ ਸਾਹਿਬ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਔਰ ਖਾਸ ਤੌਰ ਤੇ ਸਾਡੇ ਨਾਲ ਅਹ, ਕੁਝ ਲੇਡੀਜ਼ ਗੈਸਟ ਵੀ ਜੋ ਕਿ ਇੱਥੇ ਸ਼ਾਪਿੰਗ ਕਰਨ ਆਏ ਆ, ਉਹਨਾਂ ਦੇ ਨਾਲ ਵੀ ਅਹ, ਗੱਲਬਾਤ ਕਰ ਲੈਂਦੇ ਆ, ਕਿਉਂਕਿ ਅਹਿਮ ਮੁੱਦਿਆਂ ਨੂੰ ਲੈ ਕੇ ਆਪਾਂ ਵੋਟ ਪੋਲ ਕਰਨੀ ਆ ਔਰ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਸੰਬੰਧ ਵਿੱਚ ਆਪਾਂ ਗੱਲ ਕਰ ਰਹੇ ਹਾਂ। ਭੈਣ ਜੀ, ਕੀ ਨਾਮ ਹੈ?
ਨਰਿੰਦਰ ਕੌਰ।
ਹਾਂ, ਵੋਟ ਪਾਉਣ ਜਾਓਗੇ?
ਹਾਂਜੀ।
ਭੈਣ ਜੀ, ਕੀ ਕਿਹੜੇ ਜਿਹੜੇ ਮੁੱਦੇ ਆ ਇਹੋ ਜਿਹੇ ਜਿਨ੍ਹਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਤੁਸੀਂ ਆਪਣੀ ਵੋਟ ਦਾ ਇਸਤੇਮਾਲ ਕਰੋਗੇ?
ਨਸ਼ੇ ਦਾ ਮੇਨ ਮੁੱਦਾ, ਨਸ਼ਿਆਂ ਨਾਲ ਬਹੁਤ ਮੁੰਡੇ ਮਰ ਰਹੇ ਨੇ, ਮਾਵਾਂ ਦਾ ਮੰਦਾ ਹਾਲ ਨੇ, ਗਰੀਬੀ ਨਸ਼ੇ ਕਾਰਨ ਆਈ ਆ, ਨਸ਼ੇ ਦਾ ਮੇਨ ਮੁੱਦਾ ਵਾ।
ਹੋਰ ਇਸ ਤੋਂ ਇਲਾਵਾ ਕੋਈ ਤੁਹਾਡੇ ਮਨ ਦੇ ਵਿੱਚ ਹੋਵੇ, ਤੁਹਾਡੇ ਖਿਆਲ ਦੇ ਵਿੱਚ ਹੋਵੇ, ਨਸ਼ੇ ਤਾਂ ਹੋ ਗਏ, ਇਸ ਤੋਂ ਹਟ ਕੇ ਕੁਝ ਜਿਹੜੇ ਆਪਣੇ ਹਲਕੇ ਦੇ ਕੁਝ ਇਹੋ ਜਿਹੇ ਮੁੱਦੇ ਹੋਣ, ਖਾਸ ਕਰਕੇ ਤੁਸੀਂ ਆਪਣੀ ਰਸੋਈ ਦੇ ਵਿੱਚ ਕੰਮ ਕਰਦੇ ਹੋ, ਘਰਾਂ ਨੂੰ ਚਲਾਉਂਦੇ ਹੋ, ਘਰ ਦੀ ਜਿਹੜੀ ਹੈ ਸਾਰੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਕਿਹੜੇ ਇਹੋ ਜਿਹੇ ਮੁੱਦੇ ਹੈ ਜਿਹੜੇ ਹੱਲ ਹੋਣੇ ਚਾਹੀਦੇ ਸੀ, ਨਹੀਂ ਹੋਏ, ਜਾਂ ਆਉਣ ਵਾਲੇ ਟਾਈਮ ਦੇ ਵਿੱਚ ਪਹਿਲ ਦੇ ਆਧਾਰ ਤੇ ਇਹ ਮੁੱਦੇ ਹੱਲ ਹੋਣ?
ਬਸ ਆ ਬੇਰੁਜ਼ਗਾਰੀ ਆ, ਮਹਿੰਗਾਈ ਹੋਈ ਪਈ ਆ, ਹਰੇਕ ਚੀਜ਼ ਮਹਿੰਗੀ ਹੋਈ ਆ, ਉਹ ਮਾੜੇ ਗਰੀਬ ਬੰਦੇ ਨੂੰ ਲੈਣੀ ਬਹੁਤ ਔਖੀ ਹੋਈ ਪਈ ਆ। ਮਹਿੰਗਾਈ ਘੱਟ ਹੋਣੀ ਚਾਹੀਦੀ ਆ, ਤੇਲ ਕਿੰਨਾ ਮਹਿੰਗਾ ਵਾ, ਸਾਰੀਆਂ ਚੀਜ਼ਾਂ ਦੀ ਮਹਿੰਗਾਈ ਆ, ਤੇ ਇਸ ਕਰਕੇ ਸਾਰਾ ਦੂਜਾ ਇਹ ਸਾਰਾ ਸਹੀ ਹੋਣਾ ਚਾਹੀਦਾ ਵਾ।
ਇਹ ਤੁਹਾਨੂੰ ਕੀ ਲੱਗਦਾ ਹੈ, ਇਸ ਵਾਰ ਮੋਦੀ ਜੀ ਆਪਣਾ ਸਿੰਘਾਸਨ ਬਚਾ ਸਕਣਗੇ ਜਾਂ ਇਸ ਵਾਰ ਇੰਡੀਆ ਗੱਠਜੋੜ ਦੀ ਜਿਹੜੀ ਹੈ ਸਰਕਾਰ ਆਏਗੀ ਸੈਂਟਰ ਦੇ ਵਿੱਚ?
ਇਹ ਤਾਂ ਨਹੀਂ ਆਪਾਂ ਨੂੰ ਪਤਾ ਗਾ, ਇਹ ਤਾਂ ਹੁਣ ਮਹਾਰਾਜ ਨੂੰ ਪਤਾ ਵਾ ਜਿਹਦੇ।
ਨਹੀਂ, ਇਹ ਮਹਾਰਾਜ ਨੂੰ ਜ਼ਰੂਰ ਪਤਾ ਹੈ, ਪਰ ਸਭ ਤੋਂ ਪਹਿਲਾਂ ਤਾਂ ਵੋਟਰਾਂ ਨੂੰ ਪਤਾ ਹੈ, ਜਿਨ੍ਹਾਂ ਨੇ ਇਹਨਾਂ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਕਰਨਾ ਹੈ।
ਹਾਂਜੀ, ਉਹ ਤਾਂ ਹੈਗਾ।
ਸੋ ਅਹ, ਕਿਸ ਦੀ ਸਰਕਾਰ ਬਣੇਗੀ, ਕੌਣ ਹੋਏਗਾ ਪ੍ਰਧਾਨ ਮੰਤਰੀ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਅਹ, ਜਿਵੇਂ ਕਿ ਭੈਣ ਜੀ ਹੋਰਾਂ ਨੇ ਕਿਹਾ ਕਿ ਚਾਰ ਜੂਨ ਨੂੰ ਪਤਾ ਲੱਗੇਗਾ। ਕੁਝ ਹੋਰ ਲੋਕ ਮੌਜੂਦ ਨੇ। ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਚਮਕੌਰ ਸਿੰਘ ਹੈ ਜੀ।
ਭਾਈ ਜੀ, ਕਿੱਥੋਂ ਦੇ ਰਹਿਣ ਵਾਲੇ?
ਮੈਂ ਸ਼ੁਸ਼ਕ ਪਿੰਡ ਹੈ ਜੀ ਮੇਰਾ।
ਸ਼ੂਸ਼ਕ ਪਿੰਡ, ਯਾਨੀ ਕਿ ਅਹ, ਲੋਕ ਸਭਾ ਹਲਕੇ ਦੀ ਗੱਲ ਕਰੀਏ ਤਾਂ ਖਡੂਰ ਸਾਹਿਬ।
ਖਡੂਰ ਸਾਹਿਬ ਦਾ।
ਕਿਹੜੇ ਇਹੋ ਜਿਹੇ ਮੁੱਦੇ ਆ ਤੁਹਾਡੇ ਹਲਕੇ ਦੇ ਵਿੱਚ ਜਿਨ੍ਹਾਂ ਨੂੰ ਮਨ ਦੇ ਵਿੱਚ ਰੱਖ ਕੇ ਤੁਸੀਂ ਵੋਟ ਪਾਓਗੇ?
ਸਰ ਜੀ, ਮੇਨ ਤਾਂ ਹੈਗਾ ਵੀ ਜਿਹੜੇ ਸ਼ਹਿਰਾਂ ਦੇ ਵਿੱਚ ਚਾਹੇ ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਲਿੰਕ ਰੋਡ ਹੁੰਦੇ ਆ, ਉਹਨਾਂ ਤੇ ਜਿਹੜੀਆਂ ਲੁੱਟਾਂ ਖੋਹਾਂ ਹੁੰਦੀਆਂ ਜੀ, ਉਹ ਬਹੁਤ ਜ਼ਿਆਦਾ ਹੁੰਦੀਆਂ। ਇਹ ਮਤਲਬ ਜਿਹੜਾ ਹੈਗਾ ਮੇਨ ਜਿਹੜਾ ਮੁੱਦਾ ਇਹੀ ਹੈਗਾ ਲੋਕਾਂ ਦਾ, ਕਿਉਂਕਿ ਕੋਈ ਮਤਲਬ ਜਿਸ ਤਰ੍ਹਾਂ ਜ਼ਿਮੀਂਦਾਰ ਹੈਗਾ ਜੀ, ਉਹਨੇ ਖੇਤ ਜਾਣਾ ਹੁੰਦਾ, ਉਹਨੂੰ ਖੇਤ ਜਾਂਦੇ ਨੂੰ ਉਹ ਉਹਦੇ ਕੋਈ ਸੱਟ ਫੇਟ ਮਾਰ ਦਿੰਦੇ, ਉਹਦੇ ਕੋਲ ਫੋਨ ਹੁੰਦਾ, ਕੋਈ ਹੋਰ ਸਮਾਨ ਹੁੰਦਾ, ਉਹ ਉਹਨਾਂ ਤੋਂ ਖੋਹ ਕੇ ਲੈ ਜਾਂਦੇ ਆ। ਮਤਲਬ ਇਸ ਤਰ੍ਹਾਂ ਦੀ ਜਿਹੜੀਆਂ ਸੇਫਟੀਆਂ ਜੀ, ਉਹ ਮਤਲਬ ਚਾਹੀਦਾ ਹੈਗਾ ਜ਼ਰੂਰ।
ਸੋ ਇਹੋ ਜਿਹੇ ਲੋਕਾਂ ਦੇ ਖਿਲਾਫ ਜੇਕਰ ਗੱਲ ਕੀਤੀ ਜਾਵੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਦੀ, ਤਾਂ ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਅਜਿਹੇ ਲੋਕ ਜਿਹੜੇ ਕਿ ਇਹੋ ਜਿਹੇ ਕੰਮਾਂ ਨੂੰ ਅੰਜਾਮ ਦਿੰਦੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਪਿਛਲੇ ਦੋ ਸਾਲਾਂ ਦੇ ਸਰਕਾਰ ਦੇ ਕੰਮਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਸਰ ਜੀ, ਹਜੇ ਤੱਕ ਤਾਂ ਕੁਛ ਆਪਾਂ ਕਹਿ ਸਕਦੇ ਹਾਂ ਚੰਗੇ ਕੰਮ ਵੀ ਕੀਤੇ ਉਹਨਾਂ ਨੇ, ਤੇ ਲੇਕਿਨ ਕੋਈ ਜ਼ਿਆਦਾ ਫਰਕ ਨਹੀਂ ਹੈਗਾ, ਕਿਉਂਕਿ ਜਿਸ ਤਰ੍ਹਾਂ ਹੁਣ ਮੈਂ ਬਿਜਲੀ ਬੋਰਡ ਦਾ, ਯਾਨੀ ਕਿ ਮੈਂ ਹੁਣ ਬਿਜਲੀ ਬੋਰਡ ਤੇ ਜੌਬ ਕਰਦਾ ਹਾਂ, ਮੁਲਾਜ਼ਮ ਹਾਂ ਜੀ। ਹੁਣ ਇਸ ਤਰ੍ਹਾਂ ਯਾਨੀ ਕਿ ਇਸ ਤਰ੍ਹਾਂ ਮੁਲਾਜ਼ਮਾਂ ਦੀਆਂ ਬਹੁਤ ਮੰਗਾਂ ਹੈਗੀਆਂ ਜਿਹੜੀਆਂ ਉਹਨਾਂ ਨੇ ਮਤਲਬ ਆਖਿਆ ਸੀ ਜੀ, ਇਸ ਤਰ੍ਹਾਂ ਕਹਿਣਾ ਕਿ ਜਿਸ ਤਰ੍ਹਾਂ ਪੁਰਾਣੀ ਪੈਨਸ਼ਨ ਜਿਹੜੀ ਹੈਗੀ ਦੋ ਹਜ਼ਾਰ ਚਾਰ ਵਾਲੀ, ਉਹ ਉਹਨਾਂ ਨੇ ਕਿਹਾ ਸੀ ਅਸੀਂ ਲਾਗੂ ਕਰਾਂਗੇ। ਉਹ ਉਹਨਾਂ ਸਾਰਿਆਂ ਵਾਅਦਿਆਂ ਤੋਂ ਜਿਹੜੀ ਸਰਕਾਰ ਹੈ ਜੀ, ਉਹ ਯਾਨੀ ਕਿ ਇੱਕ ਵਾਰੀ ਭੱਜ ਚੁੱਕੀ ਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਦੇਖੋ ਵੀ ਇਹਨਾਂ ਨੂੰ ਹੁਣ ਯਾਨੀ ਕਿ ਲੋਕ ਜਿਹੜੇ ਹੈਗੇ ਉਹ ਕਿਸ ਤਰ੍ਹਾਂ ਦੇਖਦੇ ਹੈਗੇ ਆ।
ਅੱਛਾ, ਇਸ ਵਾਰ ਕਿਹਦੀ ਹਵਾ ਕਿਹਦੀ ਲੱਗਦੀ?
ਸਰ, ਇਸ ਵਾਰ ਤਾਂ ਕੁਛ ਜ਼ਿਆਦਾ ਨਹੀਂ ਕਹਿ ਸਕਦੇ। ਜਿਸ ਤਰ੍ਹਾਂ ਆਪਣੇ ਇਧਰ ਜਿਸ ਤਰ੍ਹਾਂ ਅੰਮ੍ਰਿਤਪਾਲ ਹੈਗਾ ਜੀ, ਉਹ ਤਾਂ ਥੋੜ੍ਹਾ ਜਿਹਾ ਯਾਨੀ ਕਿ ਦੇਖਣ ਦੇ ਵਿੱਚ ਆਉਂਦਾ ਵੀ ਜ਼ਿਆਦਾ ਲੱਗਦਾ ਹੈਗਾ।
ਅੱਛਾ, ਇਸ ਵਾਰ ਅੰਮ੍ਰਿਤਪਾਲ ਜੀ ਦੀ ਜੇ ਗੱਲ ਕਰੀਏ, ਇਸ ਤੋਂ ਇਲਾਵਾ ਕਾਂਗਰਸ ਪਾਰਟੀ ਵੱਲੋਂ ਆਪਣਾ ਕੈਂਡੀਡੇਟ ਉਤਾਰਿਆ ਗਿਆ, ਆਮ ਆਦਮੀ ਪਾਰਟੀ ਵੱਲੋਂ ਉਤਾਰਿਆ ਗਿਆ, ਈਵਨ ਅਕਾਲੀ ਦਲ ਅੰਮ੍ਰਿਤਸਰ ਉਹਨਾਂ ਨੇ ਤਾਂ ਆਪਣਾ ਜਿਹੜਾ ਉਮੀਦਵਾਰ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਬਿਠਾ ਲਿਆ। ਜੇ ਅਕਾਲੀ ਦਲ ਬਾਦਲ ਦੀ ਗੱਲ ਕੀਤੀ ਜਾਵੇ, ਜਾਂ ਸਭ ਤੋਂ ਵੱਡੀ ਗੱਲ ਬੀਜੇਪੀ ਇਸ ਵਾਰ ਜਿਹੜੀ ਹੈ ਸਾਰੀਆਂ ਸੀਟਾਂ ਤੇ ਆਪਣੇ ਉਮੀਦਵਾਰ ਉਤਾਰ ਕੇ ਜਿਹੜੀ ਚੋਣ ਲੜ ਰਹੀ ਹੈ, ਕੀ ਲੱਗਦਾ ਤੁਹਾਨੂੰ ਬੀਜੇਪੀ ਦਾ ਕਿਹੋ ਜਿਹਾ ਰਹੇਗਾ?
ਸਰ, ਬੀਜੇਪੀ ਦਾ ਮੈਨੂੰ ਲੱਗਦਾ ਵੀ ਜੇ ਕੋਈ ਇੱਕ ਅੱਧੀ ਸੀਟ ਆਈ ਉਹਨਾਂ ਨੂੰ ਦੁਆਬੇ ਦੇ ਵਿੱਚ ਭਾਵੇਂ ਆ ਜੇ, ਤੇ ਅਦਰਵਾਈਜ਼ ਮੈਨੂੰ ਨਹੀਂ ਲੱਗਦਾ ਇੱਕ ਤੋਂ ਉਹਨਾਂ ਨੂੰ ਸੀਟ ਆਊ।
ਸੋ ਆਪਣਾ ਆਪਣੇ ਵਿਚਾਰ ਨੇ ਔਰ ਕੁਝ ਹੋਰ ਲੋਕ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਨੈਬ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਗੱਲ ਜੀ ਵਾਲੇ।
ਸੋ ਕੀ ਲੱਗਦਾ ਤੁਹਾਨੂੰ ਤੁਹਾਡੇ ਹਲਕੇ ਦੇ ਕਿਹੜੇ ਇਹੋ ਜਿਹੇ ਮੁੱਦੇ ਜਿਨ੍ਹਾਂ ਨੂੰ ਮਨ ਦੇ ਵਿੱਚ ਰੱਖਦੇ ਹੋਏ ਇਸ ਵਾਰ ਆਪਣੀ ਵੋਟ ਦਾ ਇਸਤੇਮਾਲ ਕਰੋ?
ਮੁੱਦੇ ਸਭ ਕਈ ਬਹੁਤ ਸਾਰੇ ਮੁੱਦੇ ਆ ਜੀ। ਹੁਣ ਜਿਵੇਂ ਜਿਵੇਂ ਕੋਈ ਨਸ਼ੇ ਆ, ਉਹ ਨਹੀਂ ਰੁਕ ਰੁਕਦੇ।
ਚਲੋ ਇੱਕ ਦੋ ਤੁਹਾਡੇ ਧਿਆਨ ਦੇ ਵਿੱਚ ਹੋਣ।
ਹੋਰ ਬਾਕੀ ਭਗਵੰਤ ਮਾਨ ਨੇ ਵਧੀਆ ਕੰਮ ਕੀਤੇ ਆ, ਬਿਜਲੀ ਫਰੀ ਦਿੱਤੀ ਆ, ਹੋਰ ਕੰਮ ਸਾਰੇ ਵਧੀਆ ਕੀਤੇ ਆ, ਤੇ ਵੇਖੋ ਹੁਣ ਕੌਣ ਜਾਂਦਾ।
ਨਹੀਂ, ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜੀਆਂ ਫ੍ਰੀ ਦੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ, ਕਿ ਆਪਾਂ ਨੂੰ ਬਸ ਇਸੇ ਦੇ ਵਿੱਚ ਹੀ ਲੱਗਦਾ ਹੈ ਕਿ ਆਪਾਂ ਨੂੰ ਫ੍ਰੀ ਦੀਆਂ ਸਹੂਲਤਾਂ ਮਿਲ ਗਈਆਂ ਔਰ ਸਾਰੇ ਕੰਮ ਹੋ ਗਏ?
ਨਹੀਂ, ਫਰੀ ਦੀਆਂ ਸਹੂਲਤਾਂ ਮਿਲ ਕੇ ਸਾਰੇ ਕੰਮ ਤਾਂ ਨਹੀਂ ਹੁੰਦੇ, ਕੰਮ ਤਾਂ ਹੋਰ ਬਹੁਤ ਬਾਕੀ ਰਹਿੰਦੇ ਆ।
ਉਹ ਕਿਹੜੇ ਮੁੱਦੇ ਆ ਉਹ ਜੇ ਤੁਹਾਡੇ ਹਲਕੇ ਦੇ ਜਿਹੜੇ
ਮਤੇ ਬਾਰੇ ਮੈਂ ਜਾਣਦਾ? ਹੁਣ ਆਹ ਤਿੰਨ ਸਾਲ ਜੇ ਰਹਿ ਗਏ ਆਮ ਪਾਰਟੀ ਦੇ, ਇਹਨਾਂ ਦੀ ਸਰਕਾਰ ਬਣ ਜਾਊਗੀ, ਜੇ ਬਣ ਗਈ ਤਾਂ ਦੇਖੋ ਫਿਰ ਕੰਮ ਹੀ ਕੰਮ ਹੋਣੇ ਆ ਬਸ।
ਸੋ ਬਾਈ ਜੀ ਹੋਣੀ ਕਹਿੰਦੇ ਨੇ ਕਿ ਚਾਰ ਜੂਨ ਤੋਂ ਬਾਅਦ ਵੇਖੋ ਕੰਮ ਹੀ ਕੰਮ ਹੋਣੇ ਨੇ ਜੇਕਰ ਇੰਡੀਆ ਗਠਬੰਧਨ ਦੀ ਸਰਕਾਰ ਆਉਂਦੀ ਹੈ, ਇਹ ਇਹਨਾਂ ਦਾ ਮੰਨਣਾ ਹੈ। ਹੋਰ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ india news punjab.